ਜਲਾਲਾਬਾਦ ਪੁਲਿਸ ਅਤੇ ਸੀਆਈ ਸਟਾਫ ਹਾਦਿਲਕਾ ਦੇ ਵੱਲੋਂ ਅਨਕਾਊਂਟਰ ਜਲਾਲਾਬਾਦ ਦੇ ਮੰਨੇ ਵਾਲ ਬਾਈਪਾਸ ਰਿੰਗ ਰੋਡ ਤੇ ਮੋਟਰਸਾਈਕਲ ਤੇ ਸਵਾਰ ਇੱਕ ਸ਼ਖਸ ਦੇ ਵੱਲੋਂ ਪੁਲਿਸ ਤੇ ਕੀਤੇ ਗਏ ਤਿੰਨ ਫਾਇਰ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਨੇ ਪੰਜ ਫਾਇਰ ਕੀਤੇ ਜਿਸ ਦੇ ਵਿੱਚ ਇੱਕ ਉਸ ਦੇ ਘੋਡੇ ਤੇ ਲੱਗਾ ਤੇ ਪੁਲਿਸ ਨੇ ਦੱਸਿਆ ਕਿ ਉਹ ਸ਼ਖਸ ਪਿੰਡ ਬਾਦਲਕੇ ਦਾ ਰਹਿਣ ਵਾਲਾ ਹੈ ਤੇ ਜਲਾਲਾਬਾਦ ਦੇ ਗੋਵਿੰਦ ਨਗਰੀ ਵਿਕੇਸ਼ ਤੇ ਵੱਲੋਂ ਇੱਕ ਘਰ ਦੇ ਵਿੱਚ ਵੱਡ ਲੜਾਈ ਝਗੜਾ ਕੀਤਾ ਗਿਆ ਤੇ ਫਾਇਰ ਕੀਤੇ ਗਏ ਜਿਸ ਦੀ ਸੂਚਨਾ ਮਿਲਣ ਤੇ ਪੁਲਿਸ ਦੇ ਵੱਲੋਂ ਇਸ ਦੀ ਪਿੱਛਾ ਕੀਤਾ ਗਿਆ ਤੇ ਪੁਲਿਸ ਅਤੇ ਸੀਐਚਟਾਪ ਦੇ ਵੱਲੋਂ ਸਾਂਝੇ ਤੌਰ ਤੇ ਜਾਂ ਇਸ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਇਹਨਾਂ ਨੇ ਪੁਲਿਸ ਤੇ ਫਾਇਰ ਕੀਤੀ ਇਸ ਸਖਸ਼ ਦੇ ਵੱਲੋਂ ਤਿੰਨ ਫਾਇਰ ਕੀਤੇ ਗਏ ਤੇ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਨੇ ਪੰਜ ਫਾਇਰ ਕੀਤੇ ਜਿਸ ਦੇ ਵਿੱਚ ਇੱਕ ਫਾਇਰ ਇਸ ਤੇ ਗੁੱਡੇ ਤੇ ਜਾ ਲੱਗਿਆ ਤੇ ਜਿਸ ਨਾਲੇ ਜ਼ਖਮੀ ਹੋ ਗਏ ਫਿਲਹਾਲ ਇਸ ਨੂੰ ਪੁਲਿਸ ਵੱਲੋਂ ਇਲਾਜ ਲਈ ਲਜਾਇਆ ਗਿਆ ਤੇ ਸੀਐਚ ਸਟਾਫ ਫਾਜ਼ਿਲਕਾ ਹਾਦਿਸਾ ਅਲਾਵਾਦ ਸਾਹਿਬ ਡਿਵੀਜ਼ਨ ਦੇ ਡੀਐਸਪੀ ਜਤਿੰਦਰਪਾਲ ਸਿੰਘ ਗਿੱਲ ਮੌਕੇ ਤੇ ਮੌਜੂਦ ਸਨ ਜੀ ਸਰ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਗਈ ਹੈ ਪਤਾ ਲੱਗਿਆ ਕੋਈ ਗੋਲੀ ਚੱਲੀ ਹੈ ਕੋਈ ਐਨਕਾਊਂਟਰ ਹੋਇਆ ਜੀ ਜੀ ਅੱਜ ਦੁਪਹਿਰੇ ਲੱਲਾ ਵਸਤੀ ਵਿੱਚ ਇੱਕ ਸਾਨੂੰ ਜਾਣਕਾਰੀ ਮਿਲੀ ਕਿ ਲੜਾਈ ਝਗੜਾ ਹੋਇਆ ਉਹਦੇ ਵਿੱਚ ਬਲਵਿੰਦਰ ਸਿੰਘ ਪੁੱਤਰ ਸਤਨਾਮ ਸਿੰਘ ਆ ਬਾਦਲ ਕਿ ਉਤਾੜਦਾ ਰਹਿਣ ਵਾਲਾ ਜਿਹਨੇ ਫਾਇਰ ਕੀਤੇ ਨੇ ਜੀ ਤੋਂ ਉੱਥੋਂ ਉਹ ਫਾਇਰ ਕਰਕੇ ਛਿੜੇ ਤੇ ਆਪਣੇ ਮੋਟਰਸਾਈਕਲ ਤੇ ਫਰਾਰ ਹੋ ਗਿਆ ਸੀ ਆ ਜਿਹਦੇ ਸਬੰਧ ਵਿੱਚ ਸਾਨੂੰ ਜਾਣਕਾਰੀ ਮਿਲੀ ਸੀ ਵੀ ਇਹ ਇੱਥੇ ਸ਼ਹਿਰ ਦੇ ਵਿੱਚ ਕਿਤੇ ਘੁੰਮ ਰਿਹਾ ਆ ਜਿਸ ਦੇ ਸਬੰਧ ਵਿੱਚ ਸਾਡੀ ਸੀਆਈਏ ਟੀਮ ਨੂੰ ਅਸੀਂ ਜਾਣਕਾਰੀ ਦਿੱਤੀ ਸੀ ਔਰ ਇਹਦੀ ਲੋਕੇਸ਼ਨ ਲੈ ਕੇ ਅਸੀਂ ਇਹਦਾ ਪਿੱਛਾ ਕਰ ਰਹੇ ਸੀ ਤਾਂ ਮੈਂ ਸੈਮੀਨਾਰ ਅਟੈਂਡ ਕਰ ਰਿਹਾ ਸੀ ਤਾਂ ਸਾਨੂੰ ਅਚਾਨਕ ਫੋਨ ਆ ਗਿਆ ਵੀ ਇਹ ਬੰਦਾ ਜਿਹੜਾ ਮੰਨੇ ਵਾਲੇ ਰੋਡ ਤੇ ਜਾ ਰਿਹਾ ਜਦ ਸੋ ਉਹਦੇ ਸਬੰਧ ਚ ਅਸੀਂ ਜਦੋਂ ਇਹਦਾ ਪਿੱਛਾ ਕੀਤਾ ਤਾਂ ਮੋਟਰਸਾਈਕਲ ਤੇ ਇਹ ਇਧਰੋਂ ਆ ਰਿਹਾ ਸੀਗਾ ਤੇ ਜਦੋਂ ਰੁਕਣ ਦਾ ਇਸ਼ਾਰਾ ਕੀਤਾ ਤੇ ਇਹਨੇ ਦੇਖਿਆ ਵੀ ਗੋ ਪੁਲਿਸ ਨੇ ਸਾਨੂੰ ਕੇਰ ਲਿਆ ਤੋਂ ਸਿੱਧਾ ਇਹਨੇ ਫਾਇਰ ਸਾਡੇ ਤੇ ਕੀਤਾ ਸੋ ਸਾਨੂੰ ਵੀ ਇਹਦੇ ਉੱਤੇ ਫਾਇਰ ਕਰਨਾ ਪਿਆ ਜੋ ਇਹਦੇ ਗੋਡੇ ਵਿੱਚ ਲੱਗਿਆ ਕਿੰਨੇ ਫਾਇਰ ਕੀਤੇ ਗਿਆ ਦਿਨ ਆਹ ਇਹਦੀ ਮੌਕੇ ਦੇ ਉੱਤੇ ਇਹਨੇ ਤਿੰਨ ਫਾਇਰ ਕੀਤੇ ਸਰ ਕਿੰਨੇ ਲੋਕ ਸੀ ਇਕੱਲਾ ਹੀ ਸੀ ਨਹੀਂ ਇਕੱਲਾ ਸੀ ਮੋਟਰਸਾਈਕਲ ਜਵਾਬੀ ਕਾਰਵਾਈ ਚ ਪੁਲਿਸ ਨੇ ਕਿੰਨੇ ਫਾਇਰ ਕੀਤੇ ਅਕਰੀਬ 5 ਤੋਂ 6 ਅਰਾਊਂਡ ਫਾਇਰ ਕੀਤੇ ਜੀ ਕਿੱਥੇ ਲੱਗੀ ਹੈ ਗੋਲੀ ਇਹਦੇ ਗੋਡੇ ਵਿੱਚ ਲੱਗੀ ਹੈ ਸਰ ਇਹ ਕੋਈ ਬ੍ਰਾਂਟ ਨਹੀਂ ਤੇ ਕੋਈ ਸੁਆਇਆ ਕੋਈ ਹਾਂ ਬਿਲਕੁਲ ਜੀ ਪਿਸਟਲ ਆ ਤੇ ਨਾਲ ਜਿਹੜੇ ਚੱਲੇ ਹੋਏ ਰੌਂਗ ਨੇ ਖਾਲੀ ਕਰਦੇ ਸੀ ਹੈਗੇ ਇਹਦੇ ਉੱਤੇ ਕੋਈ ਕਿਸੇ ਡਰੱਗਸ ਦੇ ਜਾਂ ਹੋਰ ਕਿਸੇ ਚੀਜ਼ ਦੇ ਹਾਂ ਬਿਲਕੁਲ ਹੀ ਇਹਦੇ ਤੇ ਡਰਗ ਦਾ ਵੀ ਪਰਚਾ ਦਰਜਾ ਲੜਾਈ ਝਗੜੇ ਦੇ ਵੀ ਹੈਗੇ ਆ ਇਹ ਥੋੜੇ ਦਿਨ ਹੋ ਗਏ ਮੈਂ ਮੌਕੇ ਤੇ ਜਾ ਕੇ ਆਇਆ ਇਹ ਕਿਸੇ ਦੇ ਘਰੇ ਵੜ ਕੇ ਆਏ ਨੇ ਜਿਹੜੀ ਕੁੱਟਮਾਰ ਕੀਤੀ ਸੀ ਔਰ ਉਹਨਾਂ ਦੇ ਸੱਟਾਂ ਮਾਰੀਆਂ ਸੀ ਸੋ ਇਹ ਇੱਕ ਜਿਹੜਾ ਮਾੜੀ ਕਿਸਮ ਦਾ ਆਦਮੀ ਹੈ ਲੜਾਈ ਝਗੜੇ ਕਰਨਾ ਲੋਕਾਂ ਦੀ ਕੁੱਟਮਾਰ ਕਰਨਾ ਔਰ ਐਨਡੀ ਦਾ ਸੋ ਇੱਕ ਮੜੀ ਕਿਸਮ ਦਾ ਆਪ ਇਹ ਸਰ ਜਲਾਲਾਬਾਦ ਪੁਲਿਸ ਦਾ ਇਹ ਇਕੱਲਿਆਂ ਦਾ ਆਪਰੇਸ਼ਨ ਹੈ ਕਿ ਸੀਆਈ ਨਾਲ ਇਨਵੋਲ ਹਾਂ ਬਿਲਕੁਲ ਹੀ ਸੀਆਈ ਨਾਲ ਇਨਵੋਲ ਹੋਆ ਕਿਉਂਕਿ ਦੇਖੋ ਕਦੇ ਵੀ ਕੋਈ ਜ਼ਿਲ੍ਹੇ ਦੇ ਵਿੱਚ ਕੋਈ ਵੀ ਘਟਨਾ ਹੁੰਦੀ ਆ ਤਾਂ ਸੀਆਈਏ ਜਿਹੜੀ ਉਹ ਸੈਂਟਰਲ ਫੋਰਸ ਆ ਸਾਡੀ ਉਹਨੂੰ ਇਨਵੋਲ ਕਰਨਾ ਜ਼ਰੂਰੀ ਹੁੰਦਾ ਕਿਉਂਕਿ ਸਾਰੇ ਜ਼ਿਲ੍ਹੇ ਦੇ ਵਿੱਚ ਕਿਤੇ ਵੀ ਕੋਈ ਕਾਰਵਾਈ ਹੁੰਦੀ ਆ ਜਾਂ ਕੋਈ ਆਪਰੇਸ਼ਨ ਹੁੰਦਾ ਸੋ ਉਹਨੂੰ ਸਾਨੂੰ ਇਨਵੋਲ ਕਰਨਾ ਧੰਨਵਾਦ ਸਰ ਹੁਣ ਐਂਬੂਲੈਂਸ ਤੇ ਉਹਨੂੰ ਪਿੱਛੇ ਲਗਾਇਆ ਹੈ ਆਸੀਮਨ ਹਸਪੀਟਲ ਲੈ ਕੇ ਗਏ ਆ ਜੀ ਉਦਾ ਇਲਾਜ ਵੀ ਕਰਾਵਾਂਗੇ ਹੈ ਤਾਂ ਇਨਸਾਨ ਆ ਚਲੋ ਮਾੜੇ ਪਾਸੇ ਪੈ ਗਿਆ ਇਲਾਜ ਵੀ ਕਰਾਵਾਂਗੇ ਫਰਦਰ ਉਹਦੀ ਪੁਸ਼ਕਿਸ਼ ਚ ਦੇਖਦੇ ਆ ਹੋਰ ਕੋਈ ਬਰਾਮਦਗੀ ਹੁੰਦੀ ਆ ਜਾਂ ਹੋਰ ਕੋਈ ਉਹਦੇ ਕੋਲੋਂ ਕੁਝ ਮਿਲ ਸਕਦਾ ਤੇ ਉਹ ਵੀ ਤੁਹਾਡੇ ਨਾਲ ਸਾਂਝਾ ਕਰੀਏ ਰੋਲਵਰ ਤੋਂ ਵਗੈਰਾ ਹੋਰ ਕੋਈ ਹੈਗਾ ਸੀ ਸਰ ਉਹਦੇ ਕੋਲ ਨਹੀਂ ਪਿਸਟਲ ਆ ਜੀ ਇਹਦੇ ਕੋਲੇ ਤੇ ਹੋਰ ਦੇਖੋ ਹਜੇ ਅਨੁਪਸ਼ਕਿਸ਼ ਕਰਾਂਗੇ ਜੀ ਅਸੀਂ ਧੰਨਵਾਦ ਥੈਂਕ ਯੂ